ਬੀਡੀਪੀਓ ਦਫ਼ਤਰ ਕੋਟਕਪੂਰਾ ਵਿਖੇ ਤਿੰਨ ਬਲਾਕ ਬਣਾਏ ਗਏ, ਚਾਰ ਵੱਖ-ਵੱਖ ਥਾਵਾਂ ਤੇ ਹੋਰ ਬਲਾਕ ਬਣਾਏ ਗਏ, ਸੱਤ ਥਾਵਾਂ ਤੇ ਬਲਾਕ ਕੋਟਕਪੂਰਾ ਦੇ ਵੱਖ-ਵੱਖ ਪਿੰਡਾਂ ਦੀਆਂ ਨਾਮਜ਼ਦਗੀਆਂ ਦਾਖਲ ਹੋ ਰਹੀਆਂ ਨੇ। 3 ਵਜੇ ਤੱਕ ਇਹ ਪ੍ਰਕਿਰਿਆ ਚੱਲਣੀ ਹੈ। ਕੁਝ ਵਿਰੋਧੀ ਪਾਰਟੀਆਂ ਨੇ ਸੱਤਾਧਾਰੀ ਧਿਰ ਤੇ ਦੋਸ਼ ਲਾਏ ਤੇ ਕੁਝ ਵਿਰੋਧੀ ਪਾਰਟੀਆਂ ਨੇ ਪੁਲਿਸ ਪਾਰਟੀ ਤੇ ਵੀ, ਪੁਲਿਸ ਪ੍ਰਸ਼ਾਸਨ ਦੇ ਇੱਕ ਅੱਧੇ ਅਧਿਕਾਰੀ ਤੇ ਵੀ ਪੱਖਪਾਤ ਦੇ ਦੋਸ਼ ਲਾਏ ਤੇ ਨਾਲ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਪ੍ਰਤੀ ਬੜਾ ਰੁੱਖਾ ਰਵੱਈਆ ਅਪਣਾਇਆ ਜਾ ਰਿਹਾ ਹੈ। ਕੁਝ ਨੇ ਕਿਹਾ ਕਿ ਸਾਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ, ਕੁਝ ਨੇ ਕਿਹਾ ਸਾਨੂੰ ਧੱਕੇਸ਼ਾਹੀ ਦਾ ਖਦਸ਼ਾ ਹੈ ਕਿ ਇੱਥੇ ਧੱਕੇਸ਼ਾਹੀ ਹੋ ਸਕਦੀ ਹੈ। ਵੱਖ-ਵੱਖ ਪਿੰਡਾਂ ਤੋਂ ਆਏ ਉਹਨਾਂ ਉਮੀਦਵਾਰਾਂ ਤੇ ਉਹਨਾਂ ਦੇ ਨਾਲ ਸਹਿਯੋਗੀਆਂ ਦਾ ਬੜਾ ਰੋਸ ਸੀ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸੱਤਾਧਾਰੀ ਧਿਰ ਨਾਲ ਲਿਹਾਜ਼ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਇੱਕ, ਦੋ, ਚਾਰ ਜਾਂ ਜਿੰਨੇ ਮਰਜ਼ੀ ਬੰਦੇ ਜਾ ਸਕਦੇ ਆ ਤੇ ਸਾਨੂੰ ਵਿਰੋਧੀ ਹੋਣ ਕਰਕੇ ਕਹਿੰਦੇ ਤੁਸੀਂ ਅੰਦਰ ਨਹੀਂ ਰੋਕ ਸਕਦੇ। ਆਓ ਦੇਖਦੇ ਹਾਂ ਕੋਟਕਪੂਰਾ ਤੋਂ ਗੁਰਮੀਤ ਸਿੰਘ ਮੀਤਾ ਦੀ ਇਹ ਰਿਪੋਰਟ। ਬੀਡੀਪੀਓ ਸਾਹਿਬ, ਦੱਸਿਓ ਅੱਜ ਵਾਲੀ ਆ ਜਿਹੜੇ ਪੰਚਾਇਤੀ ਇਲੈਕਸ਼ਨ ਲਾਸਟ ਦਿਨ ਹੈ।
ਹਾਂਜੀ।
ਕਿਹੜੇ ਕਿਹੜੇ ਪਿੰਡਾਂ ਦੇ ਇੱਥੇ ਨਾਮਜ਼ਦਗੀਆਂ ਹੋ ਰਹੀਆਂ ਨੇ?
ਇੱਥੇ ਜਿਹੜਾ ਮੇਰੇ ਬਲਾਕ ਦਫ਼ਤਰ ਕੋਟਕਪੂਰਾ ਵਿੱਚ ਤਿੰਨ ਆਰਓਸ ਬੈਠੇ ਆ।
ਜੀ।
ਤੇ ਉਹਨਾਂ ਕੋਲ ਕੁੱਲ 24 ਪੰਚਾਇਤਾਂ ਹਨ ਜਿਨ੍ਹਾਂ ਦੇ ਇੱਥੇ ਨਾਮਜ਼ਦਗੀ ਪੇਪਰ ਭਰੇ ਜਾ ਰਹੇ ਹਨ।
ਜੀ।
ਹਾਂਜੀ।
ਕਿਸੇ ਪ੍ਰਕਾਰ ਦੀ ਕੋਈ ਵਿਤਕਰੇਬਾਜ਼ੀ ਜਾਂ ਕੋਈ ਧੱਕੇਸ਼ਾਹੀ?
ਕੁਝ ਨਹੀਂ ਹੈ ਜੀ। ਕੋਈ ਕੁਝ ਵੀ ਨਹੀਂ ਹੈ।
ਕੋਈ ਇਸ ਤਰ੍ਹਾਂ ਦੀ ਨਹੀਂ?
ਨਹੀਂ ਜੀ।
ਕਿਸੇ ਦੀ ਕੋਈ ਸ਼ਿਕਾਇਤ ਨਹੀਂ ਸਰ, ਇਸ ਤੋਂ ਬਾਅਦ ਅੱਜ ਨਾਮਜ਼ਦਗੀ ਦੀ ਪ੍ਰਕਿਰਿਆ ਪੂਰੀ ਹੋ ਜੂਗੀ, ਇਸ ਤੋਂ ਬਾਅਦ ਦੀ ਕੀ ਪ੍ਰਕਿਰਿਆ?
ਕੋਈ ਸ਼ਿਕਾਇਤ ਨਹੀਂ ਹੈ ਜੀ। 5 ਤਰੀਕ ਨੂੰ ਜਿਹੜੇ ਨਾਮਜ਼ਦਗੀ ਪੇਪਰ ਭਰੇ ਗਏ ਹਨ, ਉਹਨਾਂ ਦੀ ਸਕਰੂਟਨੀ ਹੋਣੀ ਹੈ ਆਰਓਜ਼ ਵੱਲੋਂ।
ਜੀ।
5 ਤਰੀਕ ਨੂੰ, ਤੇ ਉਸ ਤੋਂ ਬਾਅਦ ਜਿਹੜੀ 7 ਤਰੀਕ ਲਾਸਟ ਹੈ, ਜਦੋਂ ਨਾਮਜ਼ਦਗੀ ਪੇਪਰ ਕਿਸੇ ਨੇ ਜੇ ਵਾਪਸ ਲੈਣੇ ਆ ਤਾਂ ਆਪਦਾ ਫਾਰਮ ਭਰ ਕੇ ਵਾਪਸ ਵੀ ਲੈ ਸਕਦੇ।
ਕੀ ਨਾਮ ਹੈ ਜੀ ਆਪਣਾ?
ਅਮਰਤ ਲਾਲ, ਸਾਬਕਾ ਸਰਪੰਚ, ਪਿੰਡ ਬਾਹਮਣ।
ਪਿੰਡ ਬਾਹਮਣ ਵਾਲਾ। ਕਿਵੇਂ, ਸਹੀ ਚੱਲ ਰਿਹਾ ਸੁਚਾਰੂ ਢੰਗ ਨਾਲ?
ਕਾਫੀ ਦੇਖਣ ਸਹੀ ਲੱਗਦਾ।
ਅੱਛਾ।
ਪਰ ਥੋੜਾ ਬਹੁਤਾ ਘਰਦਿਆਂ ਨੂੰ ਰਿਉੜੀਆਂ ਵੰਡੀਆਂ ਜਾਂਦੀਆਂ।
ਹਾਂਜੀ।
ਰਿਉੜੀਆਂ ਘਰਦਿਆਂ ਨੂੰ ਵੰਡਣ ਵਾਲਾ ਸਿਲਸਿਲਾ ਵੀ ਥੋੜਾ ਵੇਖਣ ਨੂੰ ਨਜ਼ਰ ਆਉਂਦਾ।
ਅੱਛਾ, ਕਿਸ ਹਿਸਾਬ ਨਾਲ?
ਕੈਂਡੀਡੇਟ ਦੇ ਨਾਲ ਕੋਈ ਹੋਰ ਬੰਦਾ ਜਾਣ ਨਹੀਂ ਦਿੱਤਾ ਜਾਂਦਾ।
ਅੱਛਾ।
ਚਾਹੇ ਕੋਈ ਕੈਂਡੀਡੇਟ ਸਿਹਤ ਪੱਖੋਂ ਕਮਜ਼ੋਰ ਹੈ, ਕੋਈ ਸੀਨੀਅਰ ਸਿਟੀਜ਼ਨ ਹੈ। ਔਰ
ਨਹੀਂ, ਜਿਹੜਾ ਕੈਂਡੀਡੇਟ ਹੈ ਉਹਦੇ ਅੰਦਰ ਜਾਣ ਲਈ ਵਿਤਕਰਾ ਹੋ ਰਿਹਾ ਬਈ?
ਹੋ ਰਿਹਾ।
ਸੱਤਾਧਾਰੀ ਧਿਰ ਜਾ ਰਹੀ ਹੈ।
ਕੈਂਡੀਡੇਟ ਸਹਾਰਾ ਭਾਲਦਾ ਹੈ ਵੀ ਉਹ ਡਿਸੇਬਲ ਹੈ ਜਾਂ ਥੋੜਾ ਮਰੀਜ਼ ਹੈ ਜਾਂ ਓਲਡ ਏਜ ਹੈ, ਉਹਦੇ ਨਾਲ ਕਿਤੇ ਜਾਣ ਨੂੰ ਦਿੱਕਤ ਆਉਂਦੀ ਹੈ।
ਨਹੀਂ, ਜਿਹੜਾ ਪੁਲਿਸ ਨੇ ਸਾਰਿਆਂ ਨੂੰ ਬਾਹਰ ਕੱਢਿਆ।
ਸੱਤਾਧਾਰੀ ਪਾਰਟੀ ਦੇ ਬੰਦਿਆਂ ਨੂੰ ਥੋੜੀ ਜਿਹੀ ਖੁੱਲ੍ਹ ਹੈ।
ਥੋੜੀ ਜਿਹੀ ਖੁੱਲ੍ਹ ਹੈ। ਹੋਰ ਕੀ ਕਹਿਣਾ ਚਾਹੋਗੇ?
ਬਸ ਮੈਂ ਇੱਕ ਤਾਂ ਇਹ ਕਹਿਣਾ ਚਾਹੁੰਦਾ ਇਲੈਕਸ਼ਨ ਕਮਿਸ਼ਨ ਨੂੰ ਖਾਸ ਕਰਕੇ ਔਰ ਪੰਜਾਬ ਸਰਕਾਰ ਨੂੰ ਇਸ ਵੇਲੇ ਇਲੈਕਸ਼ਨ ਹੋ ਰਿਹਾ, ਪਾਰਾ ਜਿਹੜਾ ਉਹ 36, 37 ਹੈ, ਗਰਮੀ ਬਹੁਤ, ਲੋਕਾਂ ਦਾ ਭਾਰੀ ਇਕੱਠ ਹੈ। ਘੱਟੋ ਘੱਟ ਜਿਹੜਾ ਛਾਂ ਦਾ ਪ੍ਰਬੰਧ ਹੋਣਾ ਚਾਹੀਦਾ।
ਅੰਦਰ ਛਾਂ ਦਾ ਪ੍ਰਬੰਧ ਹੈ ਨਹੀਂ।
ਕੋਈ ਪ੍ਰਬੰਧ ਨਹੀਂ ਹੈ। ਪਾਣੀ ਦਾ ਪ੍ਰੋਪਰ ਪ੍ਰਬੰਧ ਹੋਣਾ ਚਾਹੀਦਾ।
ਜੀ।
ਸੋ ਬੜੀਆਂ ਦਿੱਕਤਾਂ ਹੈ ਇਹ। ਜਾਂ ਸਾਡੇ ਜਨਰਲ ਪਬਲਿਕ ਸਰਕਾਰ ਬਣਾਉਂਦੀ ਹੈ, ਸਾਰੇ ਲੋਕ ਸਰਕਾਰ ਬਣਾਉਂਦੇ ਆ। ਜਦੋਂ ਉਹ ਮੈਂਬਰ ਬਣਦੇ ਆ, ਸਰਪੰਚ ਬਣਦੇ ਆ, ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਸਰਬਜੀਤ ਸਿੰਘ ਹੈ ਜੀ।
ਹਾਂਜੀ?
ਸਰਬਜੀਤ ਸਿੰਘ, ਪਿੰਡ ਥਾੜਾ।
ਸਰਬਜੀਤ ਸਿੰਘ, ਪਿੰਡ ਥਾੜਾ।
ਹਾਂਜੀ।
ਕੀ ਵਧੀਆ ਚੱਲ ਰਿਹਾ ਇੱਥੇ?
ਨਹੀਂ ਜੀ, ਬਹੁਤ ਧੱਕਾ ਕਰ ਰਹੀ ਸਰਕਾਰ ਜੀ।
ਸਰਕਾਰ ਧੱਕਾ ਕਰ ਰਹੀ ਹੈ?
ਹਾਂਜੀ।
ਕੀ ਧੱਕਾ ਕਰ ਰਹੀ ਹੈ?
ਸਾਨੂੰ ਪਹਿਲੀ ਗੱਲ ਤਾਂ ਕੋਈ ਇਹ ਜਿਹੜੇ ਨੋ ਡਿਊ ਸਰਟੀਫਿਕੇਟ ਦੇਣੇ, ਉਹ ਨਹੀਂ ਮਿਲੇ ਅੱਜ ਤੱਕ ਵੀ ਨਹੀਂ ਮਿਲੇ। ਚੁੱਲ੍ਹਾ ਟੈਕਸ ਨਹੀਂ ਇਹਨਾਂ ਨੇ ਸਾਨੂੰ ਦਿੱਤੇ ਗਏ।
ਅੱਛਾ।
ਚੁੱਲ੍ਹਾ ਟੈਕਸ ਸਿੱਧੇ ਆਪਣੇ ਪੰਚਾਇਤ ਦੇ ਖਾਤੇ ਵਿੱਚ ਭਰ ਕੇ ਰਸੀਦਾਂ ਲਾਈਆਂ।
ਅੱਛਾ।
ਹੁਣ ਉਸ ਨੂੰ ਬੇਸ ਬਣਾ ਕੇ ਜਿਹੜੇ ਸਾਡੇ ਪਿੰਡ ਦੇ ਸਰਪੰਚ ਦੀ ਚੋਣ ਲੜ ਰਹੇ ਸਰਕਾਰ ਵੱਲੋਂ, ਉਹ ਸ਼ਰੇਆਮ ਕਹਿ ਰਹੇ ਆ ਵੀ ਅੱਜ ਦਾ ਦਿਨ ਹੀ ਫਾਰਮ ਭਰਨੇ ਆ, ਕੱਲ੍ਹ ਨੂੰ ਅਸੀਂ ਜਿਹੜੇ ਬੰਦੇ ਨੋਮੀਨੇਟ ਹੋਣੇ ਆ, ਉਹਨਾਂ ਨੇ ਆਪਦੇ ਪਿੰਡ 'ਚ ਆਪਣੇ ਨਾਂ ਦੇ ਦਿੱਤੇ ਆ ਮੈਂਬਰਾਂ ਦੇ ਵੀ ਤੇ ਅਸੀਂ ਆਪਦੇ ਵੀ, ਅਸੀਂ ਇਹ ਸਰਪੰਚ ਬਣ ਚੁੱਕੇ ਆ, ਸਾਨੂੰ ਕੁਲਤਾਰ ਸਿੰਘ ਸੰਧਵਾਂ ਵੱਲੋਂ ਕਹਿ ਦਿੱਤਾ ਗਿਆ।
ਕੌਣ ਕਹਿੰਦਾ, ਕਿਸੇ ਦਾ ਨਾਂ ਲਓਗੇ?
ਗੁਰਸੇਵਕ ਸਿੰਘ ਕਹਿੰਦਾ ਮੈਂ ਸਰਪੰਚ ਬਣ ਚੁੱਕਾ।
ਗੁਰਸੇਵਕ ਸਿੰਘ?
ਸਰਪੰਚ।
ਤੁਹਾਡੇ ਪਿੰਡ ਦਾ?
ਸਾਡੇ ਪਿੰਡ ਦਾ।
ਥਾੜੇ ਪਿੰਡ ਦਾ?
ਸਾਡੇ ਪਿੰਡ ਦਾ।
ਅੱਛਾ।
ਤੇ ਗੁਰਲਾਲ ਸਿੰਘ ਪੰਚ ਬਣ ਰਿਹਾ, ਕੁਲਵੀਰ ਸਿੰਘ ਪੰਚ ਬਣ ਰਿਹਾ।
ਨਹੀਂ, ਉਹਨਾਂ ਨੇ ਤੁਹਾਨੂੰ ਕਿਹਾ ਵੀ ਅਸੀਂ ਧੱਕਾ ਕਰਨਾ?
ਹਾਂਜੀ, ਇਹ ਵੀ ਅਸੀਂ ਨੋਮੀਨੇਟ ਹੋ ਚੁੱਕੇ ਆ, ਸਾਨੂੰ ਕੁਲਤਾਰ ਸਿੰਘ ਸੰਧਵਾਂ ਨੇ ਆਪ ਸੱਦ ਕੇ ਕਹਿ ਦਿੱਤਾ ਵੀ ਤੁਸੀਂ ਫਾਰਮ ਭਰ ਕੇ ਤੇ ਜਾਓ ਤੇ ਤੁਹਾਨੂੰ 5 ਤਰੀਕ ਨੂੰ ਤੁਹਾਨੂੰ ਅਸੀਂ ਇਹ ਸਰਟੀਫਿਕੇਟ ਮਿਲ ਜਾਣਾ।
ਇੱਥੇ ਆਏ ਸੀ ਕੁਲਤਾਰ ਸਿੰਘ ਸੰਧਵਾਂ?
ਨਹੀਂ, ਉਹ ਇੱਥੇ ਨਹੀਂ ਆਏ।
ਹਾਂਜੀ।
ਉਹ ਗਏ ਆ, ਉਹ ਪਿੰਡ 'ਚ ਪ੍ਰਚਾਰ ਕਰਦੇ।
ਅੱਛਾ, ਉਹ ਉਹਨਾਂ ਦੇ ਆਪਣਾ ਸੰਧਵਾਂ ਪਿੰਡ ਬੈਠੇ ਆ?
ਸੇਵ ਕਰੀ, ਸੇਵ ਕਰੀ ਪਿੰਡ 'ਚ ਪ੍ਰਚਾਰ ਕਰਦੇ।
ਅੱਛਾ, ਉਹ ਗੁਰਸੇਵਕ ਹੋਰੀਂ ਕਹਿੰਦੇ ਨੇ, ਹਾਂਜੀ, ਬਈ ਸਾਨੂੰ ਸਪੀਕਰ ਸੰਧਵਾਂ ਨੇ ਬੁਲਾ ਕੇ ਕਹਿ ਦਿੱਤਾ।
ਦਿੱਤਾ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਪੱਕਾ ਨਾਂ ਗੁਰਰਾਜ ਸਿੰਘ ਹੈ ਜੀ, ਮੈਨੂੰ ਸਾਰੇ ਰਾਜਾ ਖਾਰਾ ਕਹਿੰਦੇ ਆ ਜੀ।
ਖਾਰੇ ਤੋਂ?
ਹਾਂਜੀ।
ਕੀ ਕਹਿਣਾ ਚਾਹੋਗੇ?
ਮੈਂ ਗੱਲ ਕਹਿਣੀ ਚਾਹੁੰਦਾ ਜੀ, ਜਿਹੜੇ ਇਲੈਕਸ਼ਨ ਹੋ ਰਹੇ ਆ, ਪਿੰਡਾਂ ਦੇ ਵਿੱਚ ਇਲੈਕਸ਼ਨ ਹੋਣ, ਕਿਸੇ ਬੰਦੇ ਦੇ ਕਾਗਜ਼ ਰੱਦ ਨਾ ਹੋਣ।
ਜੀ।
ਜਿਹੜਾ ਬੰਦਾ ਇਲੈਕਸ਼ਨ ਲੜ ਕੇ ਮੈਂਬਰ ਸਰਪੰਚ ਬਣੂਗਾ, ਉਹ ਲੋਕਾਂ ਦੇ ਕੰਮ ਵੀ ਕਰੂਗਾ।
ਜੀ।
ਜੇਕਰ ਕਿਸੇ ਦੇ ਕਾਗਜ਼ ਰੱਦ ਹੁੰਦੇ ਆ, ਤਾਂ ਉਹਦੇ ਨਾਲ ਬਹੁਤ ਧੱਕਾ ਹੋਊਗਾ।
ਜੀ, ਜੀ।
ਫਿਰ ਪਿੰਡਾਂ ਦੇ ਵਿੱਚ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਇਹ ਜਿਹੜੀ ਆ ਮਤਲਬ ਜਿਹੜੀ ਸਾਂਝ ਹੈ ਉਹ ਖਤਮ ਹੋ ਜਾਊਗੀ।
ਜੀ।
ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਭਾਈਚਾਰਕ ਸਾਂਝ ਵੀ ਕਾਇਮ ਰਵੇ। ਜੇ ਇਲੈਕਸ਼ਨ ਹੁੰਦੇ ਆ, ਇਲੈਕਸ਼ਨ ਵਿੱਚ ਚਲੋ ਇੱਕ ਮੰਨ ਲਓ ਜਿੱਤਦਾ ਤੇ ਇੱਕ ਹਾਰਦਾ।
ਜੀ।
ਇਹਦੇ ਮੇਰਾ ਸੁਨੇਹਾ ਇੱਕ ਇਹੀ ਆ ਸਰਕਾਰ ਨੂੰ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਜੋ ਪਿੰਡਾਂ ਦੇ ਇਲੈਕਸ਼ਨ ਹੋਣ, ਜੋ ਜਿੱਤੂ ਜਿੰਦਾਬਾਦ ਆ ਤੇ ਉਹ ਪਿੰਡਾਂ ਦੇ ਕੰਮ ਵੀ ਕਰੂਗਾ।
ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ ਦਿਓਲ।
ਪਰਮਜੀਤ ਸਿੰਘ ਦਿਓਲ।
ਢੀਮਾਂ ਵਾਲੀ।
ਪਿੰਡ ਢੀਮਾਂ ਵਾਲੀ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ, ਹਾਕਮ ਸਿੰਘ ਫੌਜੀ ਸਾਡਾ ਸਰਪੰਚ ਆ।
ਅੱਛਾ।
ਹਾਂ, ਬਾਈ ਦੇ ਨਾਲ ਦੋ 2017 ਤੋਂ ਜੁੜਿਆ ਹੋਇਆ ਬੰਦਾ ਉਹ।
ਜੀ।
ਗਰੀਬ ਬੰਦਾ ਉਹ, ਗਰੀਬ ਭਰਾ ਦਾ ਧੱਕਾ ਹੋਣ ਨਹੀਂ ਦੇਣਾ ਉਹਦੇ ਨਾਲ।
ਜੀ।
ਹਾਂ, ਅਕਾਲੀ ਦਲ ਦੇ ਬੰਦੇ ਧੱਕਾ ਕਰਦੇ ਆ ਉਹ।
ਅੱਛਾ, ਅਕਾਲੀ ਦਲ ਧੱਕਾ ਕਰਦਾ?
ਹਾਂ।
ਅਕਾਲੀ ਦਲ ਵਾਲੇ ਕਹਿੰਦੇ ਆ ਕਿ ਝਾੜੂ ਵਾਲੇ ਧੱਕਾ ਕਰਦੇ ਆ।
ਨਾ ਨਾ, ਝਾੜੂ ਵਾਲੇ ਨਹੀਂ ਧੱਕਾ ਕਰਦੇ ਬਾਈ ਜੀ।
ਨਹੀਂ ਕਰਦੇ?
ਹਾਂ, ਅਕਾਲੀ ਦਲ ਦੇ ਧੱਕਾ। ਆਪਾਂ ਉਹਨੂੰ ਸਪੋਰਟ ਦਿਲੋਂ, ਭਾਵੇਂ ਸਿਰ ਲੁਹਾ ਦੇ ਉਹ।
ਅੱਛਾ।
ਹਾਂ, ਪਰਮਜੀਤ ਸਿੰਘ ਜਿੰਦਾਬਾਦ ਆ ਹੈ।
ਨਹੀਂ ਤੇ ਸਰਬਸੰਮਤੀ ਨਹੀਂ ਬਣਦੀ?
ਨਾ ਬਾਈ, ਨਹੀਂ ਬਣਦੀ ਬਾਈ ਉਹ।
ਪਿੰਡਾਂ 'ਚ ਸਰਬਸੰਮਤੀ ਚਾਹੀਦੀ ਹੈ, ਉਹੀ ਪੈਸਾ ਵਿਕਾਸ ਤੇ ਖਰਚੋ।
ਨਹੀਂ ਬਾਈ, ਉਹ ਕਰਦੇ ਨਹੀਂ ਗੇ ਉਹ।
ਅੱਛਾ।
ਉਹ ਬੰਦੇ ਤਕੜੇ ਆ, 90-90 ਕਿੱਲੇ ਆ, 1.5-1.5 ਕਿੱਲੇ ਲਏ ਅਸੀਂ।
ਅੱਛਾ।
ਹਾਂ ਹਾਂ, ਆ ਜਸਵਿੰਦਰ ਸਿੰਘ ਆ, ਆਹ ਬੰਦਾ ਆਹ ਸਾਰੇ ਖੜੇ ਆ, ਉਹ ਗੁਰਵੰਤ ਸਿੰਘ ਸਰਪੰਚ ਆ ਹੋਵੇ।
ਅੱਛਾ।
ਹਾਂ, ਆਪਣੇ ਗੁਰਵੰਤ ਆ, ਉਹ ਸੋਨਾ ਖੜਾ ਉਹ।
ਅੱਛਾ।
ਆਪਾਂ ਧੱਕਾ ਕਰਨ ਨਹੀਂ ਦੇਣਾ ਗਾ ਇਹ।
ਧੱਕਾ ਨਹੀਂ ਕਰਨ ਦੇਣਾ?
ਹਾਂ, ਐਲਾਨ ਕਢਾ ਦਾਂਗੇ ਇਹ।
ਕੌਣ ਕਰੂਗਾ ਧੱਕਾ?
ਗੁਰਪਿਆਰ ਸਰਪੰਚ।
ਗੁਰਪਿਆਰ ਸਰਪੰਚ, ਉਹ ਕੌਣ ਆ?
ਬਹੁਤ ਕੀਤਾ ਜੀ।
ਬਹੁਤ।
ਹਾਂਜੀ।
ਅਕਾਲੀਆਂ ਨੇ ਬਹੁਤ ਧੱਕਾ ਕੀਤਾ, ਬਿਨਾਂ ਵੋਟਾਂ ਦੇ ਸਰਪੰਚ ਬਣਿਆ ਜੀ।
ਕਦੋਂ? ਤੁਹਾਡਾ ਨਾਂ ਕੀ ਆ?
ਜਸਵਿੰਦਰ ਸਿੰਘ ਢੀਮਾ ਵਾਲੀ।
ਜਸਵਿੰਦਰ ਸਿੰਘ ਢੀਮਾ ਵਾਲੀ। ਅਕਾਲੀਆਂ ਨੇ ਕੀ ਧੱਕਾ ਕੀਤਾ?
ਤੇ ਉਹ ਬਿਨਾਂ ਵੋਟਾਂ ਦੇ ਸਰਪੰਚ ਬਣੇ ਉਵੇਂ ਆ।
ਅਸੀਂ ਬਣਾਂਗੇ ਅਸੀਂ।
ਅੱਛਾ, ਬਿਨਾਂ ਵੋਟਾਂ ਤੋਂ ਸਰਪੰਚ ਬਣਿਆ ਸੀ?
ਹਾਂਜੀ, ਕਾਗਜ਼ ਰੱਦ ਕਰਾਏ ਜੀ।
ਤੁਹਾਡੇ ਕਾਗਜ਼ ਰੱਦ ਕਰਾਏ ਸੀ?
ਹਾਂਜੀ, ਆਪਣਾ ਕੋਈ।
ਉਹ ਕਿਹੜੀ ਪਾਰਟੀ ਦਾ ਸੀ?
ਅਕਾਲੀ ਦਲ ਦੇ।
ਉਹ ਅਕਾਲੀ ਦਲ ਦੇ ਧੱਕੇ ਨਾਲ ਬਣੇ ਸੀ?
ਹਾਂ, ਧੱਕੇ ਨਾਲ ਬਣੇ ਸੀ।
ਨਹੀਂ ਤਾਂ ਸਰਕਾਰ ਤਾਂ ਪਿਛਲੀ ਕਾਂਗਰਸ ਦੀ ਸੀ।
ਨਹੀਂ ਨਹੀਂ ਜੀ, ਇਹ ਤੋਂ ਪਿਛਲੀ ਵਾਰ।
ਉਹ ਤੋਂ ਪਿਛਲੀ ਵਾਰ।
ਹਾਂ ਹਾਂ ਹਾਂ।
ਪਿਛਲੀ ਵਾਰ ਸਰਪੰਚ ਕੌਣ ਸੀ?
ਧੱਕਾ ਨਹੀਂ ਹੋਇਆ।
ਪਿਛਲੀ ਵਾਰ ਸਰਪੰਚ ਕੌਣ ਸੀ? ਵੋਟਾਂ ਪਈ। ਠੀਕ। ਕੀ ਨਾਮ ਹੈ ਜੀ ਆਪਣਾ?
ਮੇਰਾ ਸੁਖਮੰਦਰ ਸਿੰਘ ਢਿੱਲਵਾਂ ਜੀ।
ਸੁਖਮੰਦਰ ਸਿੰਘ ਜੀ, ਢਿੱਲਵਾਂ ਕਲਾਂ ਨਾਲ ਹੀ ਹੈ ਕੋਟਕਪੂਰੇ ਦੇ। ਕਿਵੇਂ, ਸਹੀ ਚੱਲ ਰਿਹਾ ਹੈ ਪ੍ਰੋਗਰਾਮ ਸਾਰਾ?
ਦੇਖੋ ਜੀ, ਕੁਝ ਦਿਨ ਪਹਿਲਾਂ ਸਾਡੇ ਮਾਨਯੋਗ ਐਮਐਲਏ ਸਾਹਿਬ ਮੋਲਕ, ਜੋ ਜੈਤੋ ਹਲਕੇ ਦੇ ਹੈ ਜੀ।
ਜੀ।
ਉਹ ਸਾਡੇ ਪਿੰਡ ਬੋਲਣ ਗਏ ਜੀ, ਸਰਪੰਚੀ ਦਾ ਜਿਹੜਾ ਕੈਂਡੀਡੇਟ ਐਲਾਨਣ ਗਏ ਸੀਗੇ ਜੀ।
ਜੀ।
ਉਹਨਾਂ ਨੇ ਉੱਥੇ ਵੀ ਕੁਝ ਧਮਕੀਆਂ ਭਰੇ ਜਿਹੜੇ ਬੋਲ ਆ ਬੋਲੇ ਜੀ।
ਜੀ।
ਪਰ ਦੂਜੇ ਪਾਸੇ ਜਿਹੜਾ ਅਸੀਂ ਇੱਕ ਸਧਾਰਨ ਘਰ ਦੇ ਵਿੱਚੋਂ ਅਸੀਂ ਸਰਪੰਚ ਥੱਲਿਆ ਸੇਵਕ ਸਿੰਘ ਜੀ।
ਜੀ।
ਅਸੀਂ ਉਹ ਲੋਕਾਂ ਦੀ ਸਹਿਮਤੀ ਨਾਲ ਥੱਲਿਆ। ਸਾਡੇ ਕੋਲੇ ਜੀ ਕੋਈ ਧਮਕੀਆਂ ਭਰਿਆ ਲਹਿਜਾ ਨਹੀਂ ਗਿਆ ਜੀ ਕੋਈ, ਸਾਡੇ ਨਾਲ ਲੋਕਾਂ ਦਾ ਸਰਮਾਇਆ ਜੀ।
ਅੱਛਾ।
ਅਸੀਂ ਉਹ ਲੋਕਾਂ ਦੇ ਸਰਮਾਏ ਨੂੰ ਲੈ ਕੇ ਹੀ ਅਸੀਂ ਅੱਗੇ ਚੱਲੇ ਆਂ।
ਜੀ।
ਲੋਕ ਸਾਡੇ ਵਾਸਤੇ ਸਦੇ ਸਰਮਾਇਆ ਜੀ। ਇਸ ਕਰਕੇ ਇੱਥੇ ਜੋ ਧੱਕਾਸ਼ਾਹੀ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਸਾਡੇ ਵੱਲੋਂ ਇਹ ਰਿਕੁਐਸਟ ਹੈ ਜੀ, ਪ੍ਰਸ਼ਾਸਨ ਨੂੰ ਵੀ ਰਿਕੁਐਸਟ ਹੈ, ਜੋ ਇੱਥੇ ਮੌਜੂਦਾ ਡਿਪਟੀ ਸਾਹਿਬ ਆ ਉਹਨਾਂ ਨੂੰ ਵੀ ਰਿਕੁਐਸਟ ਹੈ ਵੀ ਇੱਥੇ ਜਿਹੜਾ ਮਾਹੌਲ ਹੈ ਜਿਹੜਾ ਕਿ ਆਮ ਤਰ੍ਹਾਂ ਦੀ ਤਰ੍ਹਾਂ ਬਣਿਆ ਰਵੇ। ਅਸੀਂ ਜਿਹੜੀ ਆਮ ਤਰ੍ਹਾਂ ਜਿਹੜੀ ਕੋਈ ਵੀ ਮਾਹੌਲ ਨੂੰ ਖਰਾਬ ਕਰਨ ਦੇ ਅਸੀਂ ਰੌ ਦੇ ਵਿੱਚ ਨਹੀਂ। ਸਾਡੇ ਪ੍ਰਸ਼ਾਸਨ ਨੂੰ ਤੇ ਸਾਰੇ ਡੀਸੀ ਸਾਹਿਬ ਨੂੰ ਵੀ, ਉਹਨਾਂ ਨੂੰ ਵੀ ਸਾਡੀ ਇਹੋ ਰਿਕੁਐਸਟ ਹੈ ਵੀ ਇੱਥੇ ਕੋਈ ਧੱਕਾਸ਼ਾਹੀ ਨਾ ਹੋਵੇ।
ਕੌਣ ਕਰ ਰਿਹਾ ਧੱਕੇਸ਼ਾਹੀ?
ਇਹ ਜੋ ਪੁਲਿਸ ਹੈ ਜੀ।
ਪੁਲਿਸ।
ਪੁਲਿਸ ਉਹ ਸਾਡੇ ਜੋ ਅੰਦਰ ਕੈਂਡੀਡੇਟ ਸੀਗੇ ਜੀ, ਚਲੋ ਕੈਂਡੀਡੇਟ ਤਾਂ ਉੱਥੇ ਬੈਠੇ ਹੀ ਬੈਠੇ ਆ, ਕੁਝ ਉੱਥੇ ਫਾਈਲਾਂ ਵੀ ਸੀਗੀਆਂ ਜੀ ਜਿਹੜੀਆਂ ਜੀ, ਉਹਨਾਂ ਦੀਆਂ ਜਿਹੜੀਆਂ ਫਾਈਲਾਂ ਉਹ 81, 82, 84, 85 ਨੰਬਰ ਉਹ ਪਹਿਲਾਂ ਅੰਦਰ ਜਾ ਰਹੀਆਂ ਜੀ, ਤੇ ਉਸ ਤੋਂ ਬਾਅਦ ਜਿਹੜਾ 18, 19 ਨੰਬਰ ਆ, ਉਹ ਸਾਰੇ ਪਿੱਛੇ ਫਿਰਦੇ ਸੀਗੇ ਜੀ। ਇਸ ਕਰਕੇ ਜੇ ਅਸੀਂ ਅੰਦਰ ਜਾਂਦੇ ਆ ਤਾਂ ਸਾਨੂੰ ਉੱਥੋਂ ਬਾਹਰ ਕੱਢਿਆ ਜਾਂਦਾ ਹੈ। ਪਰ ਅਸੀਂ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ ਜੀ। ਸਾਡੀ ਤਾਂ ਇੱਕੋ ਇੱਕ ਪ੍ਰਸ਼ਾਸਨ ਅੱਗੇ ਇਹੀ ਰਿਕੁਐਸਟ ਹੈ, ਜਿਹੜੀ ਇਹ ਅਮਨ ਸ਼ਾਂਤੀ ਹੈ, ਇਹ ਅਮਨ ਸ਼ਾਂਤੀ ਬਣੀ ਰਵੇ। ਜਿਹੜੀਆਂ ਇਹ ਵੋਟਾਂ ਹੈ, ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੀ।
ਨਹੀਂ, ਜਿਹੜਾ ਐਸਐਚਓ ਸਾਹਿਬ ਨੇ ਉਹ ਪੱਖਪਾਤ ਕਰ ਰਹੇ ਨੇ?
ਉਹ ਜੀ ਅੰਦਰ ਜੋ ਪ੍ਰਸ਼ਾਸਨ, ਸਾਰਾ ਹੀ ਪ੍ਰਸ਼ਾਸਨ ਆ ਜੀ।
ਸਾਰਾ ਪੁਲਿਸ ਪ੍ਰਸ਼ਾਸਨ।
ਪੁਲਿਸ ਪ੍ਰਸ਼ਾਸਨ ਆ ਜੀ।
ਜੀ।
ਸਾਨੂੰ ਵੀ ਉਹਨਾਂ ਨੇ, ਅਸੀਂ ਬਾਹਰ ਨਿਕਲ ਗਏ ਜੀ।
ਜੀ।
ਉਹਨਾਂ ਨੇ ਸਾਨੂੰ ਕਿਹਾ, ਅਸੀਂ ਉਹਨਾਂ ਮੂਹਰੇ ਹੱਥ ਜੋੜਿਆ, ਰਿਕੁਐਸਟ ਹੈ ਜੀ, ਇੱਥੇ ਸ਼ਾਂਤੀ ਭੰਗ ਨਹੀਂ ਹੋਣੀ ਚਾਹੀਦੀ।
ਜੀ। ਜੀ।
ਪਰ ਉਸ ਤੋਂ ਬਾਅਦ ਸਾਡੇ ਪੱਤਰਕਾਰ ਆਪਣੇ ਗੁਰਿੰਦਰ ਸਿੰਘ ਮਹਿੰਦੀ ਰੱਤਾ ਉੱਥੇ ਗਏ ਜੀ।
ਜੀ।
ਉਹ ਉਹਨਾਂ ਨੂੰ ਵੀ ਉੱਥੋਂ ਜਾਣੀ ਉਹ ਇੱਕ ਪੱਤਰਕਾਰ ਹੋਣ ਦੇ ਨਾਤੇ ਉਹ ਅੰਦਰ ਵੀ ਜਾ ਸਕਦੇ ਆ, ਪਰ ਉਹਨਾਂ ਨੂੰ ਵੀ ਕੁਝ ਸ਼ਬਦ ਬੋਲੇ ਗਏ। ਉਹਨਾਂ ਨੇ ਵੀ ਸਾਡੇ ਕੋਲੇ ਆ ਕੇ ਬਾਹਰ ਦੱਸਿਆ, ਜੋ ਉਹਨਾਂ ਨੇ ਦੱਸਿਆ ਅਸੀਂ ਉਹੀ ਇੱਥੇ ਇਹ ਬੋਲਿਆ। ਜਿੰਨਾ ਕੋ ਧੱਕਾ ਕਰ ਰਹੇ ਆ ਜੀ, ਅਸੀਂ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ।
ਧੱਕਾ ਵੀ ਕਰ ਰਿਹਾ, ਬਦਸਲੂਕੀ ਵੀ ਕਰ ਰਿਹਾ।
ਤੇ ਜਿਹੜੀ ਉਹ ਬਦਸਲੂਕੀ ਕਰਦੇ, ਉਹ ਨਾ ਕਰਨ ਜੀ। ਜਿਹੜਾ ਇਹ ਲੋਕਾਂ ਦਾ ਰੌ ਆ ਇਹ ਜੀ, ਇਹਨੂੰ ਅਮਨ ਸ਼ਾਂਤੀ ਉਵੇਂ ਦੀ ਜਿਵੇਂ ਬਰਕਰਾਰ ਰਵੇ, ਉਹ ਬਣੀ ਰਵੇ ਜੀ।
ਅੱਜ ਬੀਡੀਪੀਓ ਦਫ਼ਤਰ ਕੋਟਕਪੂਰਾ ਦੇ ਵਿੱਚ ਨਾਮਜ਼ਦਗੀਆਂ ਭਰਨ ਲਈ ਜਿਹੜੇ ਤਿੰਨ ਬਲਾਕ ਬਣਾਏ ਗਏ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚਾਰ ਹੋਰ ਬਣਾ ਕੇ ਸੱਤ ਬਲਾਕਾਂ ਦੇ ਵਿੱਚ ਕਾਗਜ਼ ਭਰੇ ਗਏ, ਜਿੱਥੇ ਵਿਰੋਧੀ ਧਿਰਾਂ ਦਾ ਦੋਸ਼ ਸੀ ਕਿ ਸੱਤਾ ਧਿਰ ਪਾਰਟੀ ਦਾ ਪੱਖ ਪੂਰਿਆ ਜਾ ਰਿਹਾ ਹੈ। ਕੁਝ ਪ੍ਰਸ਼ਾਸਨਿਕ ਅਧਿਕਾਰੀ ਵੀ ਸੱਤਾ ਧਿਰ ਪਾਰਟੀ ਦੀ ਹੀ ਕਰ ਰਹੇ ਹੈ, ਵਿਰੋਧੀਆਂ ਨੂੰ ਦਬਕਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿੱਥੇ ਸੱਤਾ ਧਿਰ ਪਾਰਟੀ ਦੇ ਉਮੀਦਵਾਰ ਨਾਲ ਦੋ, ਚਾਰ, ਪੰਜ ਜਿੰਨੇ ਬੰਦੇ ਵੀ ਅੰਦਰ ਜਾ ਸਕਦੇ ਆ, ਉੱਥੇ ਵਿਰੋਧੀ ਧਿਰ ਨੂੰ ਰੋਕਿਆ ਜਾ ਰਿਹਾ ਹੈ ਕਿ ਇਕੱਲਾ ਉਮੀਦਵਾਰ ਅੰਦਰ ਜਾ ਸਕਦਾ ਹੈ, ਹੋਰ ਕੋਈ ਅੰਦਰ ਨਾ ਜਾਵੇ। ਉਹਨਾਂ ਦਾ ਕਹਿਣਾ ਸੀ ਕਿ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਉੱਥੇ ਜਿੱਥੇ ਧੁੱਪ ਬਹੁਤ ਸੀ, ਪਾਣੀ ਦਾ ਵੀ ਨਾ ਮਾਤਰ ਪ੍ਰਬੰਧ ਸੀ, ਨਾ ਕੋਈ ਕਨਾਤਾਂ ਲਾਈਆਂ ਗਈਆਂ, ਨਾ ਛਾਂ ਦਾ ਪ੍ਰਬੰਧ ਕੀਤਾ ਗਿਆ। ਇਸ ਤੋਂ ਵੀ ਲੋਕ ਬਹੁਤ ਦੁਖੀ ਸੀ। ਕੋਟਕਪੂਰਾ ਤੋਂ ਕੈਮਰਾਮੈਨ Gurinder Singh ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।